ਆਓ ਮਨ ਬਿਰਤੀਆਂ ਇਕਾਗਰ ਕਰੀਏ। ਰਹਾਉ ਵਾਲੇ ਬੰਦ ਤੋਂ ਸ਼ੁਰੂ ਕਰਕੇ ਸ਼ਬਦ ਦੀ ਭਾਵਨਾ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਂਦੀਆਂ ਆਖੀਏ ਜੀ, ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ, ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਬਿਵਹਾਰੀ। ਬੇਨਤੀ ਕਰਦੇ ਨੇ ਪਰਮਾਤਮਾ ਦੇ ਅੱਗੇ, ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ, ਕਿਰਪਾ ਕਰਕੇ ਸਾਨੂੰ ਕਰਮ ਕਾਂਡਾਂ ਤੋਂ ਬਚਾ ਲਵੋ, ਸਾਨੂੰ ਅੰਧ ਵਿਸ਼ਵਾਸਾਂ ਤੋਂ ਬਚਾ ਲਵੋ, ਸਾਨੂੰ ਔਗਣਾ ਵਿਕਾਰਾਂ ਤੋਂ ਬਚਾ ਲਵੋ, ਕਿਉਂਕਿ ਇਹਨਾਂ ਔਗਣਾ ਵਿਕਾਰਾਂ ਨਾਲ ਗ੍ਰਸਤ, ਇਹਨਾਂ ਕਰਮ ਕਾਂਡਾਂ ਦੇ ਵੱਸ ਪਏ ਹੋਏ ਜਦੋਂ ਅਸੀਂ ਆਪਣੇ ਵੱਲੋਂ ਇਬਾਦਤ ਕਰਦੇ ਹਾਂ, ਜਦੋਂ ਅਸੀਂ ਆਪਣੇ ਵੱਲੋਂ ਬੰਦਗੀ ਵੀ ਕਰਨ ਦਾ ਯਤਨ ਕਰਦੇ ਹਾਂ, ਜਦੋਂ ਅਸੀਂ ਆਪਣੇ ਵੱਲੋਂ ਕੋਈ ਧਰਮ ਕਰਮ ਕਰਨ ਦਾ ਯਤਨ ਕਰਦੇ ਹਾਂ, ਪਰ ਸਾਡੀ ਆਪਣੀ ਮੱਤ ਹੋਣ ਕਰਕੇ ਅਸੀਂ ਕੇਵਲ ਤੇ ਕੇਵਲ ਵਪਾਰੀਆਂ ਵਾਂਗ ਵਿਵਹਾਰ ਕਰਦੇ ਹਾਂ। ਸਤਿਗੁਰੂ ਆਖਦੇ, ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਕੋਈ ਕਰੋੜਾਂ ਚੋਂ ਵਿਰਲਾ ਹੀ ਸੇਵਕ ਹੁੰਦਾ ਹੈ, ਬਾਕੀ ਸਾਰੇ ਦੇ ਸਾਰੇ ਜਿਹੜੇ ਧਰਮ ਕਰਮ ਕਰ ਰਹੇ ਨੇ ਉਹ ਵਿਵਹਾਰੀ ਨੇ, ਉਹ ਕਰਮ ਕਾਂਡੀ ਹੋ ਸਕਦੇ ਨੇ ਤੇ ਉਹ ਵਪਾਰੀ ਹੋ ਸਕਦੇ। ਵਪਾਰੀ ਆਖੋਗੇ ਕਿਸ ਤਰ੍ਹਾਂ ਜੀ? ਅਸੀਂ ਤਾਂ ਇੱਥੇ ਕੋਈ ਖਰੀਦਣ ਨਹੀਂ ਆਏ, ਅਸੀਂ ਤਾਂ ਇੱਥੇ ਮੱਥਾ ਟੇਕਣ ਆਏ ਹਾਂ। ਗੁਰੂ ਸਵਾਰਿਓ, ਅਸੀਂ ਹਮੇਸ਼ਾ ਗੁਰੂ ਚਰਨਾਂ ਦੇ ਵਿੱਚ ਐਕਸਚੇਂਜ ਆਫਰ ਲੈ ਕਰਕੇ ਚਲੇ ਜਾਂਦੇ। ਕੋਟ ਮਧੇ ਕੋ ਵਿਰਲਾ ਸੇਵਕ, ਕਿਸੇ ਕਰੋੜ ਨੂੰ, ਕਰੋੜ ਦੇ ਵਿੱਚੋਂ ਕਿਸੇ ਇੱਕ ਨੂੰ ਛੱਡ ਕੇ, ਦੋ ਨੂੰ ਛੱਡ ਕੇ ਅਸੀਂ ਐਕਸਚੇਂਜ ਆਫਰ ਲੈ ਕੇ ਜਾਂਦੇ। ਅਸੀਂ ਤਾਂ ਸੁੱਖਣਾ ਸੁੱਖਦੇ ਕਿ ਪਾਤਸ਼ਾਹ ਸਾਡੀ ਆਹ ਮੰਨਤ ਪੂਰੀ ਹੋ ਜਾਵੇ ਤੇ ਆਪਾਂ ਪੰਜ ਮੱਸਿਆ ਨਹਾ ਲਾਂਗੇ। ਹੁਣ ਵੇਖੋ, ਜਿਹਦੇ ਨਾਲ ਸੌਦਾ ਕਰਨ ਦੇ, ਵਪਾਰ ਕਰਨ ਦੇ ਨੇ, ਉਹ ਮੱਸਿਆ ਨਹਾਉਣ ਦਾ ਖੰਡਨ ਕਰਦਾ ਹੈ ਤੇ ਅਸੀਂ ਉਹਨੂੰ ਮੱਸਿਆ ਨਹਾਉਣ ਦਾ ਹੀ ਪ੍ਰਲੋਭਨ ਦਿੰਨੇ ਜਾ ਕਰਕੇ, ਸਾਡੀ ਆਹ ਮੰਨਤ ਪੂਰੀ ਕਰ ਦੇਵੋ, ਅਸੀਂ ਮੱਸਿਆ ਨਹਾ ਲਵਾਂਗੇ।
ਹੁਣ ਆਪ ਜੀ ਸਵਾਲ ਕਰ ਸਕਦੇ ਹੋ ਕਿ ਸਾਡੀ ਮੰਨਤ ਤਾਂ ਪੂਰੀ ਹੋ ਜਾਂਦੀ ਜਦੋਂ ਅਸੀਂ ਮੱਸਿਆ ਨਹਾਉਣ ਦੀ ਸੁੱਖਣਾ ਸੁੱਖੀਏ, ਇਹ ਕਿਉਂ ਪੂਰੀ ਹੁੰਦੀ? ਗੁਰੂ ਸਵਾਰਿਓ, ਸਾਡਾ ਗੁਰੂ ਇੰਨਾ ਦਿਆਲੂ ਹੈ, ਪਰਮਾਤਮਾ ਇੰਨਾ ਦਿਆਲੂ ਹੈ ਕਿ ਉਹ ਜੇ ਸਾਡੀ ਕਿਸਮਤ ਦੇ ਵਿੱਚ ਕੁਝ ਮਿਲਣਾ ਲਿਖਿਆ ਹੈ ਤੇ ਸਾਡੀ ਇਸ ਤਰ੍ਹਾਂ ਗਲਤ ਮੰਨਤ ਮੰਨਣ ਕਰਕੇ ਉਹਨੇ ਰੋਕ ਨਹੀਂ ਦੇਣਾ। ਉਹ ਸਾਡੇ ਵਰਗਾ ਗੁੱਸਾਖੋਰਾ ਨਹੀਂ ਹੈ ਕਿ ਉਹਨੂੰ ਇਸ ਤਰ੍ਹਾਂ ਇੱਕਦਮ ਕ੍ਰੋਧ ਆ ਗਿਆ, ਭਈ ਇਹਨੇ ਮੱਸਿਆ ਕੋਈ ਸੁੱਖੀ, ਮੈਂ ਤੇ ਹੁਣ ਜੋ ਇਹਨੂੰ ਦੇਣਾ ਸੀ ਉਹ ਵੀ ਨਹੀਂ ਦੇਣਾ। ਜੋ ਸਾਨੂੰ ਮਿਲਣਾ ਹੈ ਉਹ ਮਿਲ ਹੀ ਜਾਂਦਾ ਹੈ। ਤੇ ਸਾਨੂੰ ਕਈ ਵਾਰੀ ਲੱਗਦਾ ਕਿ ਇਹ ਸਾਨੂੰ ਮੱਸਿਆ ਨਹਾਉਣ ਕਰਕੇ ਮਿਲਿਆ ਹੈ। ਹਾਂ, ਜੇਕਰ ਗੁਰਮਤਿ ਦੇ ਮਾਰਗ ਦੇ ਉੱਤੇ ਚੱਲੀਏ ਨਾ ਤੇ ਫਿਰ ਬੜੀਆਂ ਬਖਸ਼ਿਸ਼ਾਂ ਹੁੰਦੀਆਂ ਨੇ, ਮੈਂ ਉਹਦੇ ਤੋਂ ਇਨਕਾਰੀ ਨਹੀਂ ਹਾਂ। ਪਰ ਜਦੋਂ ਕਰਮ ਕਾਂਡ ਦੇ ਉੱਤੇ ਚੱਲਦੇ ਹਾਂ, ਜੋ ਸਾਨੂੰ ਮਿਲ ਰਿਹਾ ਹੈ ਅਸੀਂ ਇਹ ਸੋਚਦੇ ਹਾਂ ਕਿ ਇਹ ਸਾਡੇ ਕਰਮ ਕਾਂਡ ਦੇ ਉੱਤੇ ਤੁਰਨ ਕਰਕੇ ਮਿਲਦਾ ਪਿਆ ਹੈ, ਤੇ ਅਸੀਂ ਬਹੁਤ ਵੱਡੀ ਗਲਤਫਹਿਮੀ ਵਿੱਚ ਹਾਂ। ਉਹ ਇਸ ਕਰਕੇ ਮਿਲਦਾ ਪਿਆ ਹੈ ਕਿ ਪਰਮਾਤਮਾ ਦਿਆਲੂ ਹੈ, ਕਿਰਪਾਲੂ ਹੈ, ਉਹ ਕਦੇ ਵੀ ਕਿਸੇ ਕੋਲੋਂ ਖੋਹਦਾ ਨਹੀਂ ਹੈ। ਜੋ ਵੀ ਕੋਈ ਘਾਲ ਕਰਦਾ ਹੈ ਉਸ ਦੀ ਘਾਲ ਦਾ ਉਹ ਫਲ ਦੇ ਦਿੰਦਾ ਹੈ। ਸਤਿਗੁਰੂ ਆਖਦੇ, ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਉਹ ਕਿਸੇ ਦੀ ਘਾਲ ਨੂੰ ਇੱਕ ਤਿਲ ਵੀ ਭੰਨ ਕੇ ਖੁਸ਼ ਨਹੀਂ ਹੈ। ਪਰਮਾਤਮਾ ਕਿਸੇ ਦੀ ਕੀਤੀ ਹੋਈ ਮਿਹਨਤ ਨੂੰ ਰੱਖ ਕਰਕੇ ਖੁਸ਼ ਨਹੀਂ ਹੈ ਕਿ ਇਹਦੀ ਮਿਹਨਤ ਰੱਖ ਲਈਏ। ਸੰਸਾਰੀ ਲੋਕ ਕਿਸੇ ਦੀ ਕੀਤੀ ਮਿਹਨਤ ਨੂੰ ਰੱਖ ਸਕਦੇ ਨੇ, ਪਰ ਪਰਮਾਤਮਾ ਸਤਿਗੁਰੂ ਉਹ ਦਿਆਲੂ ਨੇ, ਕਿਰਪਾਲੂ ਨੇ। ਇਸ ਕਰਕੇ ਪਰਮਾਤਮਾ ਦਾ ਕੋਈ ਹਸਤਕਸ਼ੇਪ ਨਹੀਂ ਹੈ ਇਹਦੇ ਵਿੱਚ ਕਿ ਇਸ ਬੰਦੇ ਨੇ ਕਰਮ ਕਾਂਡ ਕੀਤਾ ਤੇ ਮੈਂ ਇਹਦੇ ਸਾਰੇ ਕੰਮ ਖਰਾਬ ਕਰ ਦੇਵਾਂ। ਸਾਡੇ ਮਨ ਵਿੱਚ ਸਵਾਲ ਆ ਸਕਦਾ ਹੈ, ਫਿਰ ਕਰਮ ਕਾਂਡੀਆਂ ਦੇ ਕੰਮ ਖਰਾਬ ਹੋ ਜਾਣੇ ਚਾਹੀਦੇ ਨੇ ਤੇ ਇਸ ਤਰ੍ਹਾਂ ਸਾਰੇ ਸੰਸਾਰ ਨੂੰ ਪਤਾ ਲੱਗ ਜਾਵੇ ਕਿ ਕਰਮ ਕਾਂਡ ਜਿਹੜਾ ਧਰਮ ਦਾ ਮਾਰਗ ਨਹੀਂ ਹੈ, ਉਹਨਾਂ ਦੇ ਤੇ ਕੰਮ ਨਹੀਂ ਖਰਾਬ ਹੋ ਰਹੇ। ਤੇ ਗੁਰੂ ਸਵਾਰਿਓ, ਇੱਥੇ ਜਿਹੜੇ ਜ਼ੁਲਮ ਦੇ ਰਸਤੇ ਤੇ ਚੱਲਦੇ ਨੇ ਉਹਨਾਂ ਦੀਆਂ ਵੀ ਉਦਾਹਰਣਾਂ ਦੇਣ ਵਾਲੇ ਬੜੇ ਬੈਠੇ ਨੇ ਕਿ ਵੇਖੋ ਬੰਦਾ ਇੰਨਾ ਜ਼ੁਲਮ ਕਮਾ ਰਿਹਾ, ਫਿਰ ਵੀ ਉਹਦੀ ਚੜ੍ਹਦੀ ਕਲਾ ਹੈ, ਉਹਦੀ ਚਾਰੇ ਪਾਸੇ ਚੱਲਦੀ ਹੈ। ਹੁਣ ਇਸ ਤਰ੍ਹਾਂ ਨਹੀਂ ਅਸੀਂ ਕੰਪੈਰੀਜ਼ਨ ਕਰਨਾ, ਇਸ ਤਰ੍ਹਾਂ ਸੋਚਾਂਗੇ ਤੇ ਸੱਚ ਦੇ ਮਾਰਗ ਦੇ ਉੱਤੇ ਕਦੇ ਚੱਲਿਆ ਹੀ ਨਹੀਂ ਜਾ ਸਕਦਾ। ਔਰ ਸਤਿਗੁਰਾਂ ਨੇ ਆਖਿਆ ਸੱਚ ਦੇ ਮਾਰਗ ਦੇ ਉੱਤੇ ਚੱਲਣ ਵਾਸਤੇ ਇਸ ਤਰ੍ਹਾਂ ਦੇ ਰਿਵਾਰਡਸ ਤੁੱਛ ਹੁੰਦੇ ਨੇ ਔਰ ਇਹਨਾਂ ਦੇ ਨਾਲ ਤੁਲਨਾ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸੱਚ ਦੇ ਮਾਰਗ ਦੇ ਉੱਤੇ ਚੱਲਣ ਵਾਸਤੇ ਤਾਂ ਖੱਡੇ ਤੋਂ ਤਿੱਖੀ ਧਾਰ ਹੈ ਜਿਹਦੇ ਤੇ ਤੁਰਨਾ ਪੈਂਦਾ। ਇਹਦੇ ਤੇ ਤਾਂ ਦੁੱਖ ਮਿਲਦੇ ਨੇ ਪਰ ਆਤਮਿਕ ਸੁੱਖ ਮਿਲਦੇ ਨੇ, ਸਰੀਰਕ ਦੁੱਖ ਮਿਲ ਸਕਦੇ ਨੇ, ਆਤਮਿਕ ਸੁੱਖ ਹੀ ਮਿਲਦੇ ਨੇ। ਇਸ ਮਾਰਗ ਦੇ ਉੱਤੇ ਚੱਲਣਾ ਔਖਾ ਹੈ, ਕਰੜਾ ਹੈ।
ਤੇ ਸਤਿਗੁਰੂ ਆਖਦੇ ਕਿ ਧਰਮ ਜਗਤ ਦੇ ਨਾਲ ਬੇਅੰਤ ਦੁਨੀਆ ਜੁੜੀ ਹੋਈ, ਪਰ ਸਾਰੇ ਕਰਮ ਕਾਂਡੀ ਤੇ ਸਾਰੇ ਵਿਵਹਾਰੀ। ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਖਦੇ ਨੇ ਕਿ ਸਤੀਆਂ ਮਨ ਸੰਤੋਖ ਉਪਜੈ, ਦੇਣੈ ਕੈ ਵਿਚਾਰ। ਸਤੀਆ ਆਖਦੇ ਨੇ ਜਿਹੜੇ ਸਤ ਕਰਦੇ ਨੇ, ਦਾਨ ਕਰਦੇ ਨੇ, ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਨਾ ਇਹ ਬੜਾ ਸੰਤੋਖ ਹੁੰਦਾ, ਜਦੋਂ ਮਨ ਦੇ ਵਿੱਚ ਵਿਚਾਰ ਆਉਂਦੀ ਨਾ ਕਿ ਮੈਂ ਦਾਨ ਕਰਨਾ, ਅੱਜ ਮੈਂ ਦਾਨ ਕਰਨਾ, ਉਹਨਾਂ ਦੇ ਮਨ ਵਿੱਚ ਇਸ ਗੱਲ ਨੂੰ ਲੈ ਕੇ ਸੰਤੋਖ ਹੁੰਦਾ। ਪਰ ਉਹ ਵੀ ਕਰਮਕਾਂਡੀ ਜ਼ਿਆਦਾਤਰ ਹੋ ਜਾਂਦੇ ਨੇ। ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ, ਕਿਉਂ ਦੇ ਦੇ ਮੰਗੈ ਸਹਸਾ ਗੁਣਾ, ਸੋਭ ਕਰੇ ਸੰਸਾਰ। ਉਹ ਜਦੋਂ ਦਿੰਦੇ ਨੇ, ਕੋਈ ਦਾਨ ਦਿੰਦੇ ਨੇ ਤੇ ਰੱਬ ਨੂੰ ਕਹਿੰਦੇ ਅੱਜ ਮੈਂ 1 ਲੱਖ ਰੁਪਈਆ ਦਾਨ ਕਰ ਦਿੱਤਾ, ਹੁਣ ਮੈਨੂੰ ਇਹਦਾ 1000 ਗੁਣਾ ਮਿਲ ਜਾਵੇ, ਮੈਨੂੰ 10 ਕਰੋੜ ਮਿਲ ਜਾਵੇ। ਦੇ ਦੇ ਮੰਗੇ ਸਹਸਾ ਗੁਣਾ, ਹਜ਼ਾਰਾਂ ਗੁਣਾ ਫਿਰ ਉਹ ਤੋਂ ਕਹਿੰਦੇ ਸਾਨੂੰ ਮਿਲੇਗਾ। ਅਸੀਂ ਕਹਾਣੀਆਂ ਵੀ ਇਦਾਂ ਦੀਆਂ ਹੀ ਸੁਣਾਉਂਦੇ ਆ ਨਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਫਿਰ ਹਜ਼ਾਰਾਂ ਗੁਣਾ ਮਿਲਣਾ। ਅਸਲ ਵਿੱਚ ਮਿਲਣਾ ਕਿਵੇਂ ਹੁੰਦਾ ਹੈ? ਜਦੋਂ ਸਾਡੇ ਅੰਤਰ ਆਤਮੇ ਦੇ ਵਿੱਚ ਸੰਤੁਸ਼ਟੀ ਰਹਿੰਦੀ ਹੈ ਤੇ ਸਾਡਾ ਆਤਮਿਕ ਜੀਵਨ ਨਿਖਰ ਜਾਂਦਾ ਹੈ, ਸਾਡੇ ਜੀਵਨ ਦੇ ਵਿੱਚ ਐਥਿਕਸ ਭਰ ਜਾਂਦੇ ਨੇ, ਇਨਸਾਨੀ ਕਦਰਾਂ ਕੀਮਤਾਂ ਭਰ ਜਾਂਦੀਆਂ ਤੇ ਉਹਨਾਂ ਗੁਣਾਂ ਦੇ ਨਾਲ ਬਰਕਤ ਪੈ ਜਾਂਦੀ ਹੈ। ਇਵੇਂ ਹੁਣ ਜਿਹੜਾ ਦਾਨੀ ਹੈ ਉਹ ਕਹਿੰਦਾ ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਉਹ ਕਹਿੰਦਾ ਰੱਬਾ ਮੈਂ ਇੰਨਾ ਦਾਨ ਕੀਤਾ, ਮੈਨੂੰ ਹਜ਼ਾਰਾਂ ਗੁਣਾ ਮਿਲ ਜਾਵੇ, ਮੇਰੀ ਸ਼ੋਭਾ ਸੰਸਾਰ ਕਰੇ। ਸੋ ਇਹ ਮਾਰਗ ਜਿਹੜਾ ਵਿਵਹਾਰੀ ਹੈ, ਵਪਾਰੀਆਂ ਵਾਲਾ ਮਾਰਗ ਹੈ, ਐਕਸਚੇਂਜ ਆਫਰ ਹੈ ਕਿ ਆਪਾਂ ਆਹ ਕਰਦੇ ਹਾਂ, ਮੈਂ ਅੱਜ ਦਾਨ ਕਰ ਦੇਣਾ, ਤੂੰ ਮੈਨੂੰ ਇਹਦਾ 1000 ਗੁਣਾ ਦੇ ਦੇ। ਅੱਜ ਮੈਂ ਇੰਨੀ ਕੁ ਸੇਵਾ ਕਰ ਦਿੰਦਾ ਹਾਂ ਤੇ ਮੇਰੇ ਬੱਚੇ ਦੀ ਸਰਕਾਰੀ ਨੌਕਰੀ ਲੱਗ ਜਾਵੇ। ਅੱਛਾ ਜੀ, ਸਰਕਾਰੀ ਨੌਕਰੀ ਕਿਵੇਂ ਲੱਗਣੀ ਹੈ? ਉੱਥੇ ਐਂਟਰੈਂਸ ਐਗਜ਼ਾਮ ਹੈ ਤੇ ਐਂਟਰੈਂਸ ਐਗਜ਼ਾਮ ਦੀ ਤਿਆਰੀ ਕੀਤੀ? ਹਾਂ ਕੀਤੀ ਹੈ। ਕਿੰਨੇ ਜਾਣੇ ਦੇ ਰਹੇ ਨੇ? ਹੈਗੇ ਨੇ ਕੋਈ 3-4 ਹਜ਼ਾਰ। ਕਿੰਨੀਆਂ ਪੋਸਟਾਂ? 20 ਪੋਸਟਾਂ ਨੇ। ਤੇ ਫਿਰ ਉਹਦੇ ਵਿੱਚੋਂ ਇਹਦਾ ਮਤਲਬ ਅਸੀਂ ਕਹਿੰਦੇ ਝਾੜੂ ਮਾਰ ਦਿੱਤਾ ਤੇ ਰੱਬਾ ਤੇਰੇ ਘਰ ਵਿੱਚ ਰਿਸ਼ਵਤ ਵੱਡੀ ਚਾੜ੍ਹ ਦਿੱਤੀ, ਹੁਣ ਜਿਹੜੇ ਕਾਬਲ ਨੇ ਉਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਪਿੱਛੇ ਕਰਦੇ, ਮੇਰਾ ਪੁੱਤ ਅੱਗੇ ਕਰਦੇ। ਅਸੀਂ ਇਸ ਤਰ੍ਹਾਂ ਸੋਚਦੇ, ਪਰ ਉਹ ਪਤਿਤ ਪਾਵਨ ਹਰ ਬਿਰਦ ਸਦਾਈ ਇੱਕ ਤਿਲ ਨਹੀਂ ਭੰਨੈ ਘਾਲੈ, ਉਹ ਕਿਸੇ ਦੀ ਘਾਲ ਨਹੀਂ ਭੰਨਦਾ। ਤੇ ਤੁਸੀਂ ਆਖੋਗੇ ਫੇਰ ਵੀ ਵੱਡੀ ਦੇ ਕੇ ਕਿਉਂ ਲੋਕੀ ਅੱਗੇ ਆ ਜਾਂਦੇ ਨੇ? ਇਸੇ ਨੂੰ ਧਰਮ ਜਗਤ ਵਿੱਚ ਜ਼ੁਲਮ ਆਖਿਆ ਜਾਂਦਾ ਹੈ।
ਹੁਣ ਉੱਥੇ ਕਈ ਵਾਰੀ ਕਾਬਲ ਬੰਦੇ ਪਿੱਛੇ ਜ਼ਰੂਰ ਹੋ ਜਾਂਦੇ, ਪਰ ਉਹ ਇਸ ਕਰਕੇ ਪਿੱਛੇ ਨਹੀਂ ਹੋ ਜਾਂਦੇ ਕਿ ਉਹਨਾਂ ਨੇ ਸੁੱਖਣਾ ਸੁੱਖੀ ਪੰਜ ਮੱਸਿਆ ਦੀ ਤੇ ਤਾਂ ਕਰਕੇ ਕਾਬਲ ਪਿੱਛੇ ਹੋ ਗਿਆ ਤੇ ਕੋਈ ਨਲਾਇਕ ਅੱਗੇ ਆ ਗਿਆ। ਉਹ ਨਲਾਇਕ ਅੱਗੇ ਤਾਂ ਆ ਜਾਂਦਾ ਕਿ ਸਿਸਟਮ ਖਰਾਬ ਹੈ। ਨਲਾਇਕ ਦੇ ਪਿਓ ਕੋਲ ਜ਼ਿਆਦਾ ਪੈਸਾ ਸੀ, ਉਹਨੇ ਵੱਢੀ ਚਾੜ੍ਹ ਦਿੱਤੀ, ਉਹਨੇ ਖਰੀਦ ਲਿਆ। ਜੋ ਵੀ ਇੰਟਰਵਿਊ ਬੋਰਡ ਸੀ ਉਹਦੇ ਵਿੱਚ ਉਹਦਾ ਕੋਈ ਬੰਦਾ ਜਾਣ ਪਛਾਣ ਦਾ ਸੀ, ਕਿਸੇ ਮੰਤਰੀ ਕੋਲੋਂ ਅਪਰੋਚ ਰਲਾ ਲਈ। ਸੋ ਇਸ ਕਰਕੇ ਸਿਸਟਮ ਖਰਾਬ ਹੋਣ ਕਰਕੇ ਨਲਾਇਕ ਬੰਦਾ ਅੱਗੇ ਤੇ ਲਾਇਕ ਬੰਦਾ ਪਿੱਛੇ ਜ਼ਰੂਰ ਹੋ ਰਿਹਾ। ਸਾਡਾ ਦੇਸ਼ ਇਸੇ ਕਰਕੇ ਤਰੱਕੀ ਨਹੀਂ ਕਰ ਰਿਹਾ। ਪਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਬੰਦੇ ਨੇ ਸੁੱਖਣਾ ਸੁੱਖੀ ਹੁੰਦੀ ਮੇਰੇ ਪੁੱਤ ਨੂੰ ਨੌਕਰੀ ਮਿਲ ਜਾਵੇ, ਉਹਨੇ ਨਾਲ ਵੱਢੀ ਵੀ ਚਾੜ੍ਹੀ ਹੁੰਦੀ ਹੈ ਦੂਸਰੇ ਪਾਸੇ, ਤੇ ਉਹ ਬਰਕਤਾਂ ਦੋਨੋਂ ਹੀ ਪਾਸੇ ਮੰਗਣ ਡਿਆ ਹੁੰਦਾ ਕਿ ਉਹ ਵੱਢੀ ਚਾੜ੍ਹੀ ਵੀ ਜਿਹੜੀ ਸਿਰੇ ਚੜ੍ਹ ਜੇ ਤੇ ਮੇਰੇ ਪੁੱਤ ਨੂੰ ਨੌਕਰੀ ਵੀ ਮਿਲ ਜੇ ਤੇ ਮੈਂ ਆਹ ਕਰਮ ਕਾਂਡ ਵੀ ਕਰ ਦੇਵਾਂਗਾ। ਸੋ ਇਸ ਤਰ੍ਹਾਂ ਅਸੀਂ ਆਪਣੇ ਵਰਗਾ ਹੀ ਰੱਬ ਨੂੰ ਪੱਖਪਾਤੀ ਸਮਝਦੇ ਹਾਂ। ਉਹ ਰੱਬ ਇਸ ਤਰ੍ਹਾਂ ਦਾ ਪੱਖਪਾਤੀ ਨਹੀਂ ਹੈ। ਲੋਕ ਪਤੀਣੇ ਕਛੂ ਨਾ ਹੋਵੇ, ਨਾਹੀ ਰਾਮ ਇਆਣਾ, ਉਹ ਕੋਈ ਨਿਆਣਾ ਨਹੀਂ ਹੈ। ਸਤਿਗੁਰੂ ਆਖਦੇ ਨੇ ਕਿ ਲੋਕਾਂ ਨੇ ਤਾਂ ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਣਾ ਜਾਣਾ। ਹੁਣ ਖਿਲੌਣਾ ਕਿਉਂ ਆਖ ਦਿੱਤਾ ਕਬੀਰ ਸਾਹਿਬ ਨੇ? ਕਿਉਂਕਿ ਖਿਡੌਣੇ ਨੂੰ ਬੱਚਾ ਜਿਹੜਾ ਹੈ ਨਾ, ਉਹਦੇ ਨਾਲ ਜਿਸ ਤਰ੍ਹਾਂ ਖੇਡਣਾ ਚਾਹਵੇ ਖੇਡ ਸਕਦਾ, ਖਿਡੌਣਾ ਕਦੇ ਇਨਕਾਰ ਨਹੀਂ ਕਰਦਾ ਬੱਚੇ ਅੱਗੇ। ਬੱਚੇ ਨੇ ਚਾਬੀ ਦਿੱਤੀ, ਖਿਡੌਣੇ ਨੇ ਚੱਲ ਪੈਣਾ। ਜੇ ਚਾਬੀ ਤੋਂ ਬਿਨਾਂ ਵਾਲਾ ਬੱਚਾ ਹੱਥ ਨਾਲ ਹੀ ਉਹਨੂੰ ਖਿਡੌਣੇ ਨੂੰ ਚਲਾਈ ਜਾਂਦਾ, ਪਰ ਬੱਚੇ ਦੀ ਮਰਜ਼ੀ ਮੁਤਾਬਕ ਉਹ ਖਿਡੌਣਾ ਜਿਹੜਾ ਹੈ ਉਸ ਦਾ ਮਨੋਰੰਜਨ ਕਰ ਰਿਹਾ ਹੁੰਦਾ। ਤੇ ਅਸੀਂ ਰੱਬ ਦੀ ਜਿਹੜੀ ਕਲਪਨਾ ਕੀਤੀ ਉਹ ਵੀ ਇਦਾਂ ਦੀ ਕੀਤੀ ਕਿ ਰੱਬ ਸਾਡੇ ਇਸ਼ਾਰਿਆਂ ਦੇ ਉੱਤੇ ਨੱਚੇਗਾ। ਭਗਤ ਦੇ ਅਸੀਂ ਇਸ ਤਰ੍ਹਾਂ ਦੀਆਂ ਸਾਖੀਆਂ ਵੀ ਸੁਣਾ ਦਿੰਦੇ ਕਿ ਭਗਤ ਦੇ ਵੱਸ ਹੈ, ਤੂੰ ਭਗਤਾਂ ਕੇ ਵੱਸ ਦੀ ਅਸੀਂ ਇਹੋ ਜਿਹੀ ਵਿਆਖਿਆ ਕਰ ਦਿੰਦੇ ਕਿ ਅਸੀਂ ਸਮਝ ਲੈਂਦੇ ਕਿ ਰੱਬ ਵੱਖਰਾ ਸਿਰੇ ਦਾ ਪੱਖਪਾਤੀ ਹੈ ਤੇ ਭਗਤ ਨੇ ਉਹਨੂੰ ਕਹਿਣਾ ਤੇ ਆਪਣੇ ਸਾਰੇ ਵਿਰੋਧੀ ਮਾਰ ਦੇਣੇ ਨੇ, ਵਿਰੋਧੀਆਂ ਦਾ ਬੇੜਾ ਗਰਕ ਕਰ ਦੇਣਾ ਭਗਤ ਨੇ ਤੇ ਆਪਣਾ ਘਰ ਖੁਸ਼ੀਆਂ ਨਾਲ ਭਰ ਲੈਣਾ। ਨਾ ਤਾਂ ਭਗਤ ਇਦਾਂ ਦਾ ਕਿ ਇਸ ਤਰ੍ਹਾਂ ਦੀਆਂ ਅਰਦਾਸਾਂ ਕਰੇ ਤੇ ਨਾ ਰੱਬ ਇਦਾਂ ਦਾ ਕਿ ਇਦਾਂ ਦੀਆਂ ਅਰਦਾਸਾਂ ਸੁਣ ਕੇ ਤੇ ਉਹਨੂੰ ਮੰਨੇ। ਉਹ ਰੱਬ ਤਾਂ ਨਿਰਗੁਣ ਹੈ, ਨਿਰਪੱਖ ਹੈ, ਨਿਰਲੇਪ ਹੈ। ਇਸ ਕਰਕੇ ਉਹਦੇ ਦਰ ਦੇ ਉੱਤੇ ਵਪਾਰੀ ਜਿਹੜਾ ਹੈ ਉਹ ਪ੍ਰਵਾਨ ਨਹੀਂ ਹੈ। ਜਿਹੜਾ ਐਕਸਚੇਂਜ ਆਫਰ ਲੈ ਕਰਕੇ ਆਇਆ ਉਹ ਪ੍ਰਵਾਨ ਨਹੀਂ ਹੈ। ਉਹਦੇ ਦਰ ਦੇ ਉੱਤੇ ਤਾਂ ਕੇਵਲ ਤੇ ਕੇਵਲ ਪ੍ਰੇਮ ਦੀ ਭੇਟਾ ਚੱਲਦੀ ਹੈ। ਪ੍ਰੇਮ ਠਗੌਰੀ ਪਾਏ ਰੀਝਾਏ, ਗੋਬਿੰਦ ਮਨ ਮੋਹਿਆ ਜੀਉ।
ਸੋ ਗੁਰੂ ਸਵਾਰਿਓ, ਸਤਿਗੁਰੂ ਰਹਾਉ ਵਾਲੇ ਬੰਦ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਨੇ ਕਿ ਪਰਮਾਤਮਾ ਅੱਗੇ ਇਹ ਜੋਦੜੀ ਕਰੀਏ, ਸਤਿਗੁਰੂ ਅੱਗੇ ਬੇਨਤੀ ਕਰੀਏ ਕਿ ਮੇਰੇ ਠਾਕੁਰ ਰੱਖ ਲੇਵੋ ਕਿਰਪਾ ਧਾਰੀ, ਕਿਰਪਾ ਕਰਕੇ ਸਾਨੂੰ ਇਸ ਤਰ੍ਹਾਂ ਦੇ ਕਰਮਾਂ ਕਾਂਡਾਂ ਤੋਂ ਬਚਾਓ, ਸਾਨੂੰ ਇਸ ਤਰ੍ਹਾਂ ਦੀ ਅੰਧ ਸ਼ਰਧਾ ਤੋਂ ਬਚਾਓ, ਸਾਡੇ ਮਨ ਦੇ ਅੰਦਰ ਗਿਆਨ ਦੀ ਰੋਸ਼ਨੀ ਆਵੇ, ਸਾਨੂੰ ਔਗਣਾਂ ਵਿਕਾਰਾਂ ਤੋਂ ਸੁਚੇਤਤਾ ਦਾ ਪਤਾ ਲੱਗ ਜਾਵੇ ਕਿ ਕਿੰਨੀ ਜ਼ਰੂਰੀ ਹੈ। ਅਸੀਂ ਸੁਚੇਤ ਰਹਿੰਦੇ ਹਾਂ, ਸਾਵਧਾਨ ਇਕਾਗਰ ਚੀਤ ਰਹਿੰਦੇ ਹਾਂ, ਨਾਲੇ ਤੇ ਬਾਣੀ ਪੜ੍ਹੀਏ, ਨਾਮ ਜਪੀਏ ਤੇ ਨਾਲੇ ਆਪਣੇ ਕਾਰ ਵਿਹਾਰ ਕਰੀਏ ਤੇ ਕਾਰ ਵਿਹਾਰ ਕਰਦਿਆਂ ਔਗਣਾਂ ਵਿਕਾਰਾਂ ਤੋਂ ਬਚੇ ਰਹੀਏ। ਔਗਣਾਂ ਵਿਕਾਰਾਂ ਦੇ ਨਾਲ ਅਸੀਂ ਸੰਸਾਰ ਦੇ ਅੰਦਰ ਸੰਸਾਰਕ ਜੀਵਨ ਦੇ ਵਿੱਚ ਵੀ ਦੁੱਖ ਪਾਵਾਂਗੇ, ਕਿਉਂਕਿ ਕਹਿੰਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਕਦੇ ਨਾ ਕਦੇ ਉਹ ਵਿਕਾਰ ਜਿਹੜੇ ਨੇ ਉਜਾਗਰ ਹੋ ਜਾਂਦੇ ਨੇ ਤੇ ਉਹਨਾਂ ਔਗਣਾਂ ਦਾ ਕਰਕੇ ਬੰਦਾ ਆਤਮਿਕ ਜੀਵਨ ਦੇ ਵਿੱਚ ਵੀ ਤਪਦਾ ਰਹਿੰਦਾ। ਸੋ ਸਤਿਗੁਰੂ ਆਖਦੇ ਨੇ ਕਿ ਇਹ ਅਰਦਾਸ ਕਰਿਆ ਕਰੀਏ, ਮੇਰੇ ਠਾਕੁਰ ਰੱਖ ਲੇਵੋ ਕਿਰਪਾ ਧਾਰੀ, ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਆਓ ਮਨ ਬਿਰਤੀਆਂ ਇਕਾਗਰ ਕਰਕੇ ਜੋ ਇਹ ਸ਼ਬਦ ਦਾ ਵਿਸ਼ਾ ਸਤਿਗੁਰਾਂ ਨੇ ਰੱਖਿਆ ਹੈ, ਇਸੇ ਵਿਸ਼ੇ ਦੇ ਦਾਇਰੇ ਦੇ ਅੰਦਰ ਰਹਿੰਦੇ, ਇਸੇ ਹੀ ਭਾਵ ਦੀ ਰੋਸ਼ਨੀ ਦੇ ਵਿੱਚ ਰਹਿੰਦੇ ਹੋਇਆਂ ਪੂਰੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਉਪਦੇਸ਼ ਕਰਦੇ ਨੇ, ਕਿਰਿਆ ਆਚਾਰ ਕਰਹਿ ਖਟ ਕਰਮ ਇਤ ਰਾਤੇ ਸੰਸਾਰੀ, ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਇਹ ਵਿਹਾਰੀਆਂ ਵਾਲੇ ਕੰਮ ਦੇ ਨਾਲ, ਵਪਾਰੀਆਂ ਵਾਲੇ ਕੰਮ ਦੇ ਨਾਲ ਸਤਿਗੁਰੂ ਆਖਦੇ ਕਿਰਿਆਚਾਰ ਕਰੇ ਖਟ ਕਰਮਾ ਇਤ ਰਾਤੇ ਸੰਸਾਰੀ, ਇਸ ਰੀਤੀ ਦੇ ਨਾਲ ਰੰਗੇ ਹੋਏ ਨੇ ਸੰਸਾਰੀ ਲੋਕ। ਖਟ ਕਰਮ ਕਿਹੜੇ ਹੁੰਦੇ ਨੇ? 6 ਤਰ੍ਹਾਂ ਦੇ ਕਰਮ ਧਰਮ ਜਗਤ ਦੇ ਵਿੱਚ ਭਾਰਤ ਵਰਸ਼ ਦੇ ਵਿੱਚ ਪ੍ਰਸਿੱਧ ਨੇ। ਉਹ 6 ਤਰ੍ਹਾਂ ਦੇ ਕਰਮਾਂ ਦੇ ਵਿੱਚ ਪੂਜਾ ਆ ਜਾਂਦੀ ਹੈ, ਸੰਧਿਆ ਇਤ ਆਦਿਕ ਆ ਜਾਂਦੀ ਹੈ, ਅਤਿਥੀ ਪੂਜਾ, ਦੇਵ ਪੂਜਾ ਆ ਜਾਂਦੀ ਹੈ, ਇਸ਼ਨਾਨ ਕਰਨਾ ਆ ਜਾਂਦਾ ਹੈ ਇਤ ਆਦਿਕ। ਸੋ ਇਸ ਤਰ੍ਹਾਂ ਦੇ ਜਪ ਕਰਨਾ ਵੀ ਉਹਦੇ ਵਿੱਚ ਲਿਖਿਆ ਹੈ 6 ਕਰਮਾਂ ਦੇ ਵਿੱਚ। ਸੋ ਇਹ 6 ਕਰਮ, ਇਸ਼ਨਾਨ ਕਰਨਾ, ਜਪ ਕਰਨਾ, ਸੰਧਿਆ ਕਰਨੀ, ਇਵੇਂ ਅਤਿਥੀ ਪੂਜਾ, ਦੇਵ ਪੂਜਾ, ਸੋ ਇਸ ਤਰ੍ਹਾਂ ਦੇ ਜਿਹੜੇ 6 ਕਰਮ ਨੇ, ਸਤਿਗੁਰੂ ਆਖਦੇ ਇਹਨਾਂ ਕਰਮਾਂ ਕਾਂਡਾਂ ਤੱਕ ਹੀ ਸੰਸਾਰ ਦੇ ਲੋਕ ਸੀਮਤ ਰਹਿ ਗਏ ਨੇ।
ਤੇ ਇਹਨਾਂ ਕਰਮਾਂ ਕਾਂਡਾਂ ਨੂੰ ਹੀ ਉਹ ਸਮਝ ਲੈਂਦੇ ਕਿ ਅਸੀਂ ਧਰਮ ਦੇ ਮਾਰਗ ਦੇ ਉੱਤੇ ਚੱਲ ਪਏ ਹਾਂ ਤੇ ਸਾਨੂੰ ਹੁਣ ਸਾਰਾ ਕੁਝ ਮਿਲ ਜਾਣਾ ਹੈ। ਇਸ ਦੁਨੀਆ ਦੇ ਵਿੱਚ ਵੀ ਸਾਰੇ ਪਦਾਰਥ ਮਿਲ ਜਾਣੇ ਤੇ ਰੱਬ ਦੀ ਦਰਗਾਹ ਦੇ ਵਿੱਚ ਵੀ ਅਸੀਂ ਪ੍ਰਵਾਨ ਚੜ੍ਹ ਜਾਣਾ ਹੈ। ਸਤਿਗੁਰੂ ਆਖਦੇ ਨੇ, ਇਹਨਾਂ ਕੰਮਾਂ ਦੇ ਵਿੱਚ ਰੰਗੇ ਹੋਏ ਮਸਤ ਹੋਏ ਜਿਹੜੇ ਲੋਕ ਨੇ, ਅੰਤਰ ਮੈਲ ਨਾ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਆਖਣ ਲੱਗੇ ਉਹਨਾਂ ਦੇ ਅੰਦਰ ਜੋ ਪਾਪਾਂ ਦੀ ਵਿਕਾਰਾਂ ਦੀ ਮੈਲ ਹੈ, ਹਉਮੈ ਦੇ ਰੋਗ ਦੀ ਮੈਲ ਹੈ, ਇਹ ਉਤਰਦੀ ਨਹੀਂ ਹੈ। ਬਿਨ ਗੁਰ ਬਾਜੀ ਹਾਰੀ, ਤੇ ਬਿਨਾਂ ਗੁਰੂ ਦੇ ਮਾਰਗ ਨੂੰ ਅਪਣਾਉਣ ਦੇ ਉਹ ਮਨੁੱਖਾ ਜੀਵਨ ਦੀ ਬਾਜੀ ਹਾਰ ਜਾਂਦੇ ਨੇ। ਬਾਜੀ ਕਿਉਂ? ਕਿਉਂਕਿ ਸਤਿਗੁਰਾਂ ਨੇ ਆਖਿਆ ਕਿ ਮਨੁੱਖਾ ਜਨਮ ਜਿਹੜਾ ਹੈ, ਇਹ ਜੋ ਜੀਵਨ ਹੈ, ਇਹ ਇੱਕ ਤਰ੍ਹਾਂ ਦੀ ਜੂਏ ਦੀ ਬਾਜੀ ਹੈ। ਤੇ ਜੂਏ ਦੀ ਬਾਜੀ ਦੇ ਵਿੱਚ ਅਸੀਂ ਕੀ ਕਰਨਾ ਹੈ? ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਏ ਹਾਰੇ। ਆਖਣ ਲੱਗੇ ਕਾਮ ਕ੍ਰੋਧ ਮਾਇਆ, ਮਾਇਆ ਦਾ ਨਸ਼ਾ, ਮਾਇਆ ਮਦ ਮਤਸਰ, ਕਹਿੰਦੇ ਇਹ ਸਾਰੇ ਔਗਣ ਜਿਹੜੇ ਆ ਨਾ, ਇਹ ਜੂਏ ਦੀ ਬਾਜੀ ਵਿੱਚ ਹਾਰ ਦੇਣੇ ਨੇ। ਇਹ ਖੇਲਤ ਸਭ ਜੂਏ ਹਾਰੇ। ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੇ। ਹੁਣ ਜਿਹੜਾ ਪੁਰਾਣੇ ਸਮੇਂ ਵਿੱਚ ਜੂਆ ਖੇਡਦੇ ਸੀ ਨਾ, ਉਹਨੂੰ ਚੌਸਰ ਆਖਿਆ ਕਰਦੇ ਸੀ। ਤੇ ਚੌਸਰ ਦੇ ਵਿੱਚ ਜਿਸ ਤਰ੍ਹਾਂ ਅੱਜ ਕੱਲ੍ਹ ਲੂਡੋ ਖੇਡਦੇ ਨੇ ਬੱਚੇ, ਉਹਦੇ ਵਿੱਚ ਜਿਹੜੀਆਂ ਨਰਦਾਂ ਹੁੰਦੀਆਂ ਉਹਨੂੰ ਕਹਿੰਦੇ ਸੀ ਸੈਂਟਰ 'ਚ ਪਹੁੰਚਾਉਣਾ। ਤੇ ਪੁਰਾਣੇ ਸਮੇਂ ਦੇ ਵਿੱਚ ਉਹ ਜਿਹੜੇ ਨਰਦਾਂ ਹੁੰਦੀਆਂ ਸੀ ਉਹਨਾਂ ਨੂੰ ਇਸ ਤਰ੍ਹਾਂ ਹੀ ਉਹ ਚੌਸਰ ਦੀ ਖੇਡ ਦੇ ਵਿੱਚ ਸੈਂਟਰ ਵਿੱਚ ਪਹੁੰਚਾਇਆ ਕਰਦੇ ਸੀ ਪਾਸੇ ਫੈਂਕ ਕਰਕੇ। ਹੁਣ ਸਤਿਗੁਰੂ ਆਖਦੇ ਨੇ ਕਿ ਜਿਸ ਤਰ੍ਹਾਂ ਉਹ ਜੂਏ ਦੇ ਖੇਡ ਦੇ ਵਿੱਚ ਚੌਸਰ ਦੇ ਵਿੱਚ ਜਿਹਦੀ ਨਰਦ ਮਰ ਜਾਂਦੀ ਸੀ ਉਹ ਹਾਰ ਜਾਂਦਾ ਸੀ, ਤੇ ਜਿਹਦਾ ਸੈਂਟਰ ਵਿੱਚ ਚਲਾ ਜਾਂਦਾ ਸੀ ਉਹਨੂੰ ਕਹਿੰਦੇ ਇਹ ਘਰ ਦੇ ਵਿੱਚ ਵਾੜ ਦਿੱਤਾ। ਸਤਿਗੁਰੂ ਆਖਦੇ ਨੇ ਹੁਣ ਘਰ ਦੇ ਵਿੱਚ ਕੀ ਵਾੜਨਾ? ਕਹਿੰਦੇ ਸਤ ਸੰਤੋਖ ਦਇਆ ਧਰਮ ਸੱਚ, ਇਹ ਜਿਹੜੇ ਚੰਗੇ ਗੁਣ ਨੇ ਨਾ, ਇਹ ਆਪਣੇ ਗ੍ਰਹਿ ਭੀਤਰ ਵਾਰੇ। ਜੂਏ ਦੀ ਖੇਡ ਦੀ ਉਦਾਹਰਣ ਦੇ ਰਹੇ ਨੇ ਚੌਸਰ ਦੀ। ਸਤਿਗੁਰੂ ਆਖਦੇ ਨੇ ਕਿ ਇਸ ਚੌਸਰ ਦੇ ਵਿੱਚ ਕੁਝ ਹਾਰ ਜਾਵੋ ਤੇ ਕੁਝ ਜਿੱਤ ਜਾਵੋ। ਕਿਵੇਂ? ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਜਿੰਨੇ ਔਗਣ ਨੇ ਵਿਕਾਰ ਨੇ, ਇਹ ਖੇਲਤ ਸਭ ਜੂਏ ਹਾਰੇ, ਇਹਨੂੰ ਜੂਏ ਦੇ ਵਿੱਚ ਹਾਰ ਜਾਣਾ ਹੈ। ਤੇ ਜਿਹੜੀਆਂ ਸੱਚੀਆਂ ਨਰਦਾਂ ਨੇ ਕਿਹੜੀਆਂ? ਸਤ ਸੰਤੋਖ ਦਇਆ ਧਰਮ ਸੱਚ, ਇਹ ਆਪਣੇ ਗ੍ਰਹਿ ਭੀਤਰ ਬਾਰੇ, ਇਹ ਆਪਣੇ ਘਰ ਦੇ ਅੰਦਰ, ਭਾਵ ਕਿ ਇਹਨਾਂ ਗੁਣਾਂ ਨੂੰ, ਚੰਗਿਆਈਆਂ ਨੂੰ ਜਿਤਾ ਦੇਣਾ ਹੈ। ਤੇ ਇਸ ਤਰ੍ਹਾਂ ਮਨੁੱਖਾ ਜਨਮ ਦੀ ਬਾਜੀ, ਚੌਸਰ ਰੂਪੀ ਬਾਜੀ ਜਿਹੜੀ ਹੈ ਉਹ ਜਿੱਤੀ ਜਾਂਦੀ ਹੈ। ਤੇ ਸਤਿਗੁਰੂ ਆਖਦੇ ਜਿਸ ਤਰ੍ਹਾਂ ਸੰਸਾਰ ਚੱਲ ਰਿਹਾ, ਕਿਰਿਆਚਾਰ ਕਰਹੇ ਖੱਟ ਕਰਮ, 6 ਤਰ੍ਹਾਂ ਦੇ ਧਰਮ ਕਰਮ ਕਰਦਾ ਪਿਆ, ਪਰ ਸਾਰੇ ਕਰਮ ਕਾਂਡ ਬਣਾ ਕੇ ਸਤਿਗੁਰੂ ਆਖਦੇ ਨੇ ਇਤ ਰਾਤੇ ਸੰਸਾਰੀ, ਸੰਸਾਰ ਇਹਦੇ ਵਿੱਚ ਰੰਗਿਆ ਹੋਇਆ, ਇਹਦੇ ਵਿੱਚ ਮਸਤ ਹੈ, ਪਰ ਇਹਦੇ ਨਾਲ ਉਹਦੇ ਔਗਣ ਨਹੀਂ ਖਤਮ ਹੋ ਰਹੇ। ਅੰਤਰ ਮੈਲ ਨਾ ਉਤਰੈ ਹਉਮੈ, ਹਉਮੈ ਦਾ ਰੋਗ ਨਹੀਂ ਜਾ ਰਿਹਾ, ਉਹਦੀ ਮੈਂ ਮੇਰੀ ਨਹੀਂ ਜਾ ਰਹੀ, ਈਗੋ ਨਹੀਂ ਜਾ ਰਹੀ। ਗੁਰ ਬਿਨ ਗੁਰ ਬਾਜੀ ਹਾਰੀ, ਗੁਰੂ ਦੇ ਮਾਰਗ ਤੋਂ ਬਿਨਾਂ ਉਹ ਆਪਣੇ ਜੀਵਨ ਦੀ ਚੌਸਰ ਦੀ ਬਾਜੀ ਹਾਰਦਾ ਪਿਆ ਹੈ। ਜੋ ਉਸਨੇ ਹਾਰਨਾ ਸੀ ਔਗਣਾਂ ਨੂੰ, ਉਹਦੀ ਬਜਾਏ ਉਹ ਆਪਣੇ ਗੁਣਾਂ ਨੂੰ ਹਾਰਦਾ ਪਿਆ ਹੈ ਤੇ ਔਗਣਾਂ ਨੂੰ ਜਿੱਤਦਾ ਪਿਆ ਹੈ। ਸੋ ਇਸ ਕਰਕੇ ਸਤਿਗੁਰੂ ਆਖਦੇ ਅਰਦਾਸ ਕਰਿਆ ਕਰੀਏ, ਮੇਰੇ ਠਾਕੁਰ ਰੱਖ ਲੇਵੋ ਕਿਰਪਾ ਧਾਰੀ, ਕੋਟ ਮਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਕਰੋੜਾਂ ਚੋਂ ਕੋਈ ਵਿਰਲਾ ਹੀ ਸੱਚਾ ਸੇਵਕ ਹੈ, ਬਾਕੀ ਸਾਰੇ ਵਪਾਰ ਕਰਕੇ ਧਰਮ ਜਗਤ ਨਾਲ ਜੁੜ ਜਾਂਦੇ ਨੇ ਕਿ ਆਪਾਂ ਧਰਮ ਕਰਾਂਗੇ ਸਾਨੂੰ ਆਹ ਬਰਕਤ ਮਿਲੇਗੀ, ਸਾਨੂੰ ਉਹ ਮਿਲੇਗਾ, ਸਾਡੇ ਉਚਿਤ ਅਨੁਚਿਤ ਸਾਰੇ ਕੰਮ ਠੀਕ ਹੋ ਜਾਣਗੇ, ਅਸੀਂ ਬੱਚੇ ਵਾਸਤੇ ਵੱਡੀ ਦਿੱਤੀ ਤਾਂ ਵੀ ਬੱਚਾ ਸਾਡਾ ਪਾਸ ਹੋ ਜਾਵੇਗਾ, ਭਾਵੇਂ ਉਹਨੇ ਮਿਹਨਤ ਇੱਕ ਪੈਸੇ ਦੀ ਨਾ ਕੀਤੀ ਹੋਵੇ। ਅਸੀਂ ਇਸ ਤਰ੍ਹਾਂ ਕਰਮ ਕਾਂਡ ਤੋਂ ਇਹ ਅੰਦਾਜ਼ਾ ਲਾ ਲੈਂਦੇ ਹਾਂ ਤੇ ਇਸੇ ਕਰਕੇ ਅਸੀਂ ਉਸ ਤਰ੍ਹਾਂ ਦੀ ਸ਼ਰਧਾ ਬਣਾ ਲੈਂਦੇ ਹਾਂ। ਸ਼ਰਧਾ ਰੱਖਣੀ ਹੈ ਗੁਰੂ ਦੇ ਗਿਆਨ ਦੇ ਉੱਤੇ। ਗੁਰੂ ਦੇ ਗਿਆਨ ਦੇ ਨਾਲ ਜੇ ਪ੍ਰੇਮ ਨਾ ਹੋਵੇ ਫਿਰ ਕਰਮ ਕਾਂਡਾਂ ਦੇ ਨਾਲ ਪੂਰੀ ਨਹੀਂ ਪੈਣੀ। ਸਤਿਗੁਰੂ ਆਖਦੇ ਨੇ ਸ਼ਾਸਤ ਵੇਦ ਸਿਮਰਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ, ਬਿਨ ਗੁਰ ਮੁਕਤ ਨ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। ਹੁਣ ਦੇਖੋ ਜਿਹੜੇ ਹਿੰਦੂ ਵੀਰ ਨੇ ਉਹ ਸ਼ਾਸਤਰ ਵੇਦ ਤੇ ਸਿਮਰਤੀਆਂ ਨੂੰ ਪੜ੍ਹਦੇ ਨੇ, ਵਿਚਾਰਦੇ ਵੀ ਨੇ, ਪਰ ਇਹਨਾਂ ਦੇ ਵਿੱਚ ਵੀ ਇਹ ਮਾਰਗ ਦੱਸਿਆ ਹੈ ਕਿ ਗੁਰੂ ਤੋਂ ਬਿਨਾਂ ਗੱਲ ਨਹੀਂ ਬਣਨੀ। ਤੇ ਇਸ ਮਾਰਗ ਨੂੰ ਉਹ ਲੈ ਕਰਕੇ ਕੇਵਲ ਤੇ ਕੇਵਲ ਗੁਰੂ ਦੇ ਚਰਨਾਂ ਤੱਕ ਹੀ ਸੀਮਤ ਰਹਿੰਦੇ ਨੇ ਕਿ ਆਪਾਂ ਚਰਨੀ ਹੱਥ ਲਾ ਲਿਆ, ਬਸ ਗੱਲ ਬਣ ਗਈ। ਗੁਰੂ ਦਾ ਬਚਨ ਮੰਨਣਾ ਬੜਾ ਜ਼ਰੂਰੀ ਹੈ। ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ। ਮੱਥਾ ਟੇਕ ਕੇ ਗੁਰੂ ਦੀ ਗੱਲ ਨੂੰ ਜਵਾਬ ਦੇ ਦੇਣਾ, ਉਹ ਮੁੱਢ ਤੋਂ ਹੀ ਉਲਟੇ ਮਾਰਗ ਤੇ ਚਲਾ ਜਾਂਦਾ ਹੈ। ਉਹਦੀ ਕਦੇ ਵੀ ਪਰਮਾਤਮਾ ਦੇ ਦਰ ਤੱਕ ਪਹੁੰਚ ਨਹੀਂ ਹੋ ਸਕਦੀ। ਸਤਿਗੁਰੂ ਆਖਦੇ ਨੇ ਕਿ ਇਹ ਸ਼ਾਸਤਰ ਵੇਦ ਸਿਮਰਤੀਆਂ ਤਾਂ ਸਾਰੀਆਂ ਦੇਖ ਲਈਆਂ, ਇਹਨਾਂ ਦੇ ਵਿੱਚ ਵੀ ਤਾਂ ਇਹ ਗੱਲ ਪੁਕਾਰੀ ਹੋਈ ਸੀ ਕਿ ਬਿਨ ਗੁਰ ਮੁਕਤ ਨਾ ਕੋਊ ਪਾਵੈ, ਮਨ ਵੇਖੋ ਕਰ ਵਿਚਾਰੀ, ਕਿ ਬਿਨਾਂ ਗੁਰੂ ਤੋਂ ਕੋਈ ਮੁਕਤੀ ਨਹੀਂ ਪਾ ਸਕਦਾ। ਮਨ ਦੇ ਅੰਦਰ ਵਿਚਾਰ ਕਰਕੇ ਦੇਖ ਲਿਆ ਜਾਵੇ। ਹੁਣ ਇਸ ਗੱਲ ਨੂੰ ਲੈ ਕਰਕੇ ਅਸੀਂ ਕਈ ਵਾਰੀ ਦੂਜੀ ਮੁਕਤੀ ਦਾ ਹੀ ਅੰਦਾਜ਼ਾ ਲਾਈ ਜਾਂਦੇ ਹਾਂ ਕਿ ਮੁਕਤੀ ਕਿਹੜੀ ਹੈ ਜੀ। ਮਨ ਦੇ ਅੰਦਰ ਜਦੋਂ ਇਹ ਸਵਾਲ ਆਉਂਦਾ ਤੇ ਸਾਨੂੰ ਇੱਕਦਮ ਜੋ ਮਨ ਦੇ ਵਿੱਚ ਸਟੋਰੀ ਫਿੱਟ ਹੈ ਉਹ ਸਾਹਮਣੇ ਆ ਜਾਂਦੀ ਕਿ ਜੇਕਰ ਬੰਦਾ ਭਗਤੀ ਦੇ ਵਿੱਚ ਪੂਰਾ ਨਾ ਹੋਵੇ ਤੇ ਉਹਨੂੰ ਜਨਮ ਮਰਨ ਦਾ ਚੱਕਰ ਪਿਆ ਰਹਿੰਦਾ। ਹਾਂ, ਜੇ ਚੰਗੇ ਕੰਮ ਕੀਤੇ ਤੇ ਉਹਨੂੰ ਮਨੁੱਖਾ ਜਨਮ ਮਿਲ ਜਾਂਦਾ, ਮਾੜੇ ਕੀਤੇ ਤੇ ਨਰਕ ਦੀਆਂ ਸਜ਼ਾਵਾਂ ਭੋਗਣ ਤੋਂ ਬਾਅਦ ਵਿੱਚ ਟੇਢੀਆਂ ਜੂਨਾਂ 'ਚ ਪੈ ਜਾਂਦਾ। ਤੇ ਭਾਈ ਜੇ ਥੋੜੇ ਹੋਰ ਚੰਗੇ ਕੰਮ ਕਰ ਲਏ, ਕਹਿੰਦੇ ਫਿਰ ਉਹਨੂੰ ਇੰਦਰ ਦੀ ਪੁਰੀ ਸਵਰਗ, ਉਹ ਸਵਰਗਵਾਸੀ ਹੋ ਜਾਂਦਾ ਮਰਨ ਤੋਂ ਬਾਅਦ ਵਿੱਚ। ਤੇ ਉੱਥੇ ਕੁਝ ਸਮਾਂ ਬਿਤਾ ਕੇ ਜਿੰਨਾ ਉਹਨੂੰ ਸਵਰਗ ਮਿਲਿਆ ਹੋਵੇ ਫਿਰ ਮਨੁੱਖਾ ਜਨਮ ਮਿਲ ਜਾਂਦਾ। ਤੇ ਫਿਰ ਅਸੀਂ ਕੀ ਸੋਚਦੇ ਹਾਂ, ਹੋਰ ਜ਼ਿਆਦਾ ਜੇ ਹੋਵੇ, ਕਹਿੰਦੇ ਕੋਈ ਕਹਿੰਦਾ ਜੀ ਉਹਨੂੰ ਬ੍ਰਹਮਾ ਦੀ ਪੁਰੀ ਮਿਲ ਜਾਊਗੀ, ਵਿਸ਼ਨੂੰ ਦੀ ਪੁਰੀ ਮਿਲ ਜਾਊ, ਬੈਕੁੰਠ ਮਿਲ ਜਾਊ, ਤੇ ਸਭ ਤੋਂ ਉੱਤੇ ਕੀ ਜੀ, ਮੁਕਤੀ ਹੋ ਜਾਊਗੀ। ਮੁਕਤੀ ਮਰਨ ਤੋਂ ਬਾਅਦ ਵਾਲੀ, ਕਿ ਮਰਨ ਤੋਂ ਬਾਅਦ ਵਿੱਚ ਮੁਕਤੀ ਹੋ ਜਾਊਗੀ। ਵੈਸੇ ਮੁਕਤੀ ਦਾ ਅਰਥ ਜੇ ਦੱਸ ਦਵਾਂ ਮਰਨ ਤੋਂ ਬਾਅਦ ਵਾਲੀ, ਤੁਸੀਂ ਸਾਰੇ ਕਹਿਣਾ ਇਹ ਮੁਕਤੀ ਦਾ ਫਾਇਦਾ ਕੀ? ਮੁਕਤੀ ਦਾ ਅਰਥ ਹੈ ਕਿ ਹੋਂਦ ਖਤਮ ਹੋ ਜਾਣੀ, ਸਾਡੀ ਜੋ ਮੈਮਰੀ ਹੈ ਪੂਰੀ ਤਰ੍ਹਾਂ ਜ਼ੀਰੋ ਹੋ ਜਾਣੀ, ਇਹਨੂੰ ਕਹਿੰਦੇ ਨੇ ਮੁਕਤੀ, ਜੋ ਮਰਨ ਤੋਂ ਬਾਅਦ ਵਾਲੀ। ਜਿਉਂਦਿਆਂ ਮੁਕਤੀ ਦੀ ਨਹੀਂ ਮੈਂ ਡੈਫੀਨੇਸ਼ਨ ਅਜੇ ਦੱਸੀ, ਉਹ ਗੁਰਮਤਿ ਦੇ ਅਨੁਸਾਰ ਹੈ। ਮਰਨ ਤੋਂ ਬਾਅਦ ਵਾਲੀ ਮੁਕਤੀ ਦਾ ਅਰਥ ਹੈ ਕਿ ਪੂਰੀ ਤਰ੍ਹਾਂ ਨਾਲ ਹਸਤੀ ਖਤਮ ਹੋ ਜਾਣੀ। ਤੇ ਮਨੁੱਖ ਜਿਹੜਾ ਹੈ ਨਾ, ਇਹ ਸਵਰਗ ਨਰਕ ਦੀ ਗੱਲ ਵੀ ਇਸੇ ਕਰਕੇ ਮਨ ਵਿੱਚ ਫਿੱਟ ਰੱਖਦਾ ਹੈ, ਕਿਉਂਕਿ ਇਹਦੀ ਹਉਮੈ ਖਹਿੜਾ ਨਹੀਂ ਛੱਡਦੀ। ਕਹਿੰਦਾ ਮਰਨ ਤੋਂ ਬਾਅਦ ਵਿੱਚ ਵੀ ਮੈਂ ਰਹਿਣਾ ਚਾਹੀਦਾ ਹਾਂ, ਚਾਹੇ ਮੈਨੂੰ ਸਜ਼ਾ ਮਿਲਦੀ ਹੋਵੇ, ਚਾਹੇ ਮੈਨੂੰ ਸਵਰਗ ਦਾ ਸੁੱਖ ਮਿਲਦਾ ਹੋਵੇ, ਮੈਂ ਤਾਂ ਹੈ ਨਾ। ਮੁਕਤੀ ਜਿਹੜੀ ਹੈ, ਇਹ ਮੁਕਤੀ ਕੇਵਲ ਤੇ ਕੇਵਲ ਲਫ਼ਜ਼ਾਂ ਨਾਲ ਇਹਨੂੰ ਚੰਗੀ ਲੱਗਦੀ। ਜਦੋਂ ਇਹਨੂੰ ਦੱਸਿਆ ਜਾਏ ਤੇਰੀ ਮੈਮਰੀ ਜ਼ੀਰੋ ਹੋ ਜਾਣੀ, ਤੂੰ ਖਤਮ ਹੀ ਹੋ ਜਾਣਾ, ਤੇਰਾ ਵਜੂਦ ਹੀ ਖਤਮ ਹੋ ਜਾਣਾ, ਫਿਰ ਕਹਿੰਦਾ ਮੁਕਤੀ ਨਹੀਂ ਚਾਹੀਦੀ, ਫਿਰ ਤਾਂ ਜਨਮ ਹੀ ਠੀਕ ਹੈ, ਦੂਜਾ ਫਿਰ ਜਨਮ ਹੋ ਜਾਵੇ ਤਾਂ ਵੀ ਘੱਟੋ ਘੱਟ ਮੈਂ ਰਵਾਂਗਾ ਤਾਂ ਸਹੀ ਨਾ। ਸਤਿਗੁਰਾਂ ਨੇ ਮੁਕਤੀ ਆਖੀ ਹੈ ਕਿ ਮੈਂ ਦਾ ਪੂਰੀ ਤਰ੍ਹਾਂ ਨਾਲ ਮਰ ਜਾਣਾ, ਔਗਣਾਂ ਦਾ ਖਤਮ ਹੋ ਜਾਣਾ, ਵਿਕਾਰਾਂ ਦਾ ਖਤਮ ਹੋ ਜਾਣਾ, ਨਿੰਦਿਆ ਚੁਗਲੀ ਸਾਜ਼ਿਸ਼ ਦਾ ਖਤਮ ਹੋ ਜਾਣਾ, ਇਸ ਜੀਵਨ ਜਿਉਂਦਿਆਂ ਇਸ ਨੂੰ ਮੁਕਤੀ ਆਖੀ ਹੈ। ਸਤਿਗੁਰੂ ਆਖਦੇ ਨੇ ਮਰਨ ਮੁਕਤ ਕਿਨ ਪਾਈ, ਮਰ ਕੇ ਵੀ ਕਦੇ ਕੋਈ ਇਹਨਾਂ ਔਗਣਾਂ ਤੋਂ ਮੁਕਤੀ ਪਾ ਸਕਦਾ? ਜਿਹੜਾ ਜਿਉਂਦਾ ਇਹਨਾਂ ਔਗਣਾਂ ਵਿੱਚ ਗ੍ਰਸਤ ਰਿਹਾ, ਉਹ ਮਰਿਆ ਵੀ ਇਹਨਾਂ ਔਗਣਾਂ ਦੇ ਨਾਲ ਹੈ। ਕੂਚ ਕਰੇ ਆਵੇ ਬਿਖ ਲਾਦੇ, ਉਹ ਤਾਂ ਫਿਰ ਜ਼ਹਿਰ ਦਾ ਲੱਦਿਆ ਹੀ ਕੂਚ ਕਰ ਜਾਂਦਾ ਹੈ।
ਸੋ ਗੁਰੂ ਸਵਾਰਿਓ, ਸਤਿਗੁਰੂ ਆਖਦੇ ਨੇ ਕਿ ਐਵੇਂ ਇਹਨਾਂ ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਇਹ ਪਤਾ ਲੱਗ ਜਾਂਦਾ ਕਿ ਗੁਰੂ ਦੇ ਮਾਰਗ ਤੋਂ ਬਿਨਾਂ ਔਗਣਾਂ ਤੋਂ ਮੁਕਤੀ ਜਿਹੜੀ ਕੋਈ ਪਾ ਨਹੀਂ ਸਕਦਾ। 68 ਮੱਜਨ ਕਰ ਇਸ਼ਨਾਨਾ ਭ੍ਰਮ ਆਏ ਧਰ ਸਾਰੀ। ਹੇ ਪਰਮਾਤਮਾ, ਇਸ ਕਰਕੇ 68 ਤੀਰਥਾਂ ਦਾ ਇਸ਼ਨਾਨ ਕੀ, ਅਸੀਂ ਤਾਂ ਸਾਰੀ ਧਰਤੀ ਦਾ ਭ੍ਰਮਣ ਕਰਕੇ ਦੇਖ ਲਿਆ, ਤੁਹਾਡੀ ਸ਼ਰਨ ਵਿੱਚ ਆਇਆਂ ਹੀ ਖਲਾਸੀ ਹੈ। ਕਿਸੇ ਤਰ੍ਹਾਂ 68 ਤੀਰਥਾਂ ਦੇ ਉੱਤੇ ਧਰਤੀ ਦਾ ਭ੍ਰਮਣ ਕੀਤਿਆਂ ਖਲਾਸੀ ਨਹੀਂ। ਅਨਕ ਸੋਚ ਕਰੇ ਦਿਨ ਰਾਤੀ, ਬਿਨ ਸਤਿਗੁਰ ਅੰਧਿਆਰੀ। ਮਨੁੱਖ ਜਿਹੜਾ ਹੈ 68 ਤੀਰਥਾਂ ਤੇ ਘੁੰਮਦਿਆਂ, ਸਾਰੀ ਧਰਤੀ ਘੁੰਮਦਿਆਂ, ਅਨੇਕਾਂ ਪ੍ਰਕਾਰ ਦੀ ਸੋਚ ਦਾ ਅਰਥ ਹੈ ਸੋਚ ਰੱਖਣੀ। ਅਨੇਕਾਂ ਪ੍ਰਕਾਰ ਦੀ ਸੋਚ ਰੱਖਦਿਆਂ ਹੋਇਆਂ ਉਹ ਜਿਹੜਾ ਹੈ ਬਿਨਾਂ ਗੁਰੂ ਤੋਂ ਹਨੇਰੇ ਵਿੱਚ ਰਹਿੰਦਾ। ਮੈਂ ਪਹਿਲਾਂ ਹੀ ਮਾਫੀ ਮੰਗ ਲਵਾਂ, ਮੈਂ 2 ਮਿੰਟ ਜੇ ਉੱਤੇ ਲਾ ਲਵਾਂ। ਭਾਈ ਸਾਹਿਬ ਨੇ ਹਾਂ ਕਰ ਦਿੱਤੀ। ਗੁਰੂ ਸਵਾਰਿਓ, ਕੁਝ ਦਿਨ ਪਹਿਲਾਂ ਮੈਂ ਇੱਕ ਪ੍ਰੇਮੀ ਦੇ ਘਰੇ ਗਿਆ। ਮਹਾਰਾਜ ਸਾਹਿਬ ਦਾ ਸਰੂਪ ਘਰ ਵਿੱਚ ਸੀ। ਉਹਨਾਂ ਨੇ ਮੈਨੂੰ ਬੁਲਾਇਆ ਕਿ ਥੋੜਾ ਆਪਾਂ ਜੋ ਜਗ੍ਹਾ ਨੂੰ ਰੈਨੋਵੇਟ ਕੀਤਾ ਦੇਖ ਲਓ, ਮਹਾਰਾਜ ਦੇ ਸਤਿਕਾਰ ਵਿੱਚ ਕੋਈ ਫਰਕ ਨਾ ਹੋਵੇ, ਤਿਆਰੀ ਠੀਕ ਹੈ। ਮੈਂ ਚਲਾ ਗਿਆ, ਤਿਆਰੀ ਬਿਲਕੁਲ ਬੜੀ ਸ਼ਾਨਦਾਰ ਸੀ, ਮੇਰਾ ਮਨ ਪ੍ਰਸੰਨ ਹੋਇਆ। ਕੁਝ ਇੱਕ ਚੇਂਜਸ ਕਰਨ ਦੀ ਜਿਹੜੀ ਜ਼ਰੂਰਤ ਸੀ ਉਹਦੇ ਵਾਸਤੇ ਮੈਂ ਆਖਿਆ ਕਰੀਏ। ਉਹਨਾਂ ਨੇ ਬਾਹਰੋਂ ਆਪਣੇ ਜੋ ਘਰ ਦੇ ਵਿੱਚ ਕੋਈ ਨੌਕਰ ਸੀ ਬੀਬੀ ਜੀ, ਉਹਨਾਂ ਨੇ ਸਰਵੈਂਟ ਰੱਖੀ ਹੋਵੇਗੀ, ਉਹਨੂੰ ਆਵਾਜ਼ ਮਾਰੀ। ਉਹ ਅੰਦਰ ਆਉਣ ਤੋਂ ਡਰੇ, ਕਹਿੰਦੀ ਨਹੀਂ ਮੈਂ ਇਸ਼ਨਾਨ ਨਹੀਂ ਕੀਤਾ, ਮੈਂ ਅੰਦਰ ਨਹੀਂ ਆ ਸਕਦੀ। ਮੈਂ ਕਿਹਾ ਭੈਣੇ ਆ ਜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆ ਜਾਓ। ਉਹ ਕਹਿੰਦੀ ਨਹੀਂ ਜੀ ਮੈਂ ਤੇ ਇਸ਼ਨਾਨ ਨਹੀਂ ਕੀਤਾ। ਮੇਰੇ ਲੱਖ ਵਾਰ ਕਹਿਣ ਦੇ ਬਾਵਜੂਦ ਉਹਨਾਂ ਨੇ, ਘਰ ਦੇ ਮਾਲਕ ਨੇ ਵੀ ਮੇਰੀ ਗੱਲ ਤੋਂ ਪ੍ਰੇਰਣਾ ਲੈ ਕਰਕੇ ਕਿਹਾ ਨਹੀਂ ਭਾਈ ਜੀ ਨੇ ਕਹਿ ਦਿੱਤਾ ਆ ਜਾਵੋ, ਪਰ ਉਹ ਅੰਦਰ ਨਹੀਂ ਆਈ। ਉਹਦੇ ਦਿਮਾਗ ਦੇ ਵਿੱਚ ਇਹ ਫਿੱਟ ਹੈ ਕਿ ਬਿਨਾਂ ਇਸ਼ਨਾਨ ਕੀਤੇ ਮੈਂ ਇਹ ਚਾਰ ਦੀਵਾਰੀ ਵੀ ਅੰਦਰ ਪਾਰ ਨਹੀਂ ਕਰਨੀ। ਮੈਂ ਤਾਂ ਇਸ ਤਰ੍ਹਾਂ ਦੇ ਵੀ ਗੁਰੂ ਘਰ ਵੇਖੇ ਨੇ ਜਿਨ੍ਹਾਂ ਦੇ ਵਿੱਚ ਨਾ ਮੈਂ ਬਾਹਰ ਇੱਕ ਬੋਰਡ ਲੱਗਾ ਵੇਖਿਆ, ਪਤਾ ਨਹੀਂ ਕਿਹੜੇ ਮਹਾਂਪੁਰਖ ਦੀ ਉਹ ਕਿਰਪਾ ਨਾਲ ਬੋਰਡ ਲੱਗਾ, ਉੱਥੇ ਲਿਖਿਆ ਸੀ ਕਿ ਬਿਨਾਂ ਇਸ਼ਨਾਨ ਕੀਤੇ ਸੱਚਖੰਡ ਵਿੱਚ ਜਾਣਾ ਮਨਾ ਹੈ। ਹੁਣ ਜੋ ਸੁੱਖ ਆਸਣ ਵਾਲਾ ਕਮਰਾ ਸੀ, ਸਤਿਕਾਰ ਨਾਲ ਸੱਚਖੰਡ ਆਖਦੇ, ਕਹਿੰਦੇ ਬਿਨਾਂ ਇਸ਼ਨਾਨ ਕੀਤੇ ਉੱਥੇ ਨਹੀਂ ਜਾਣਾ। ਇੱਥੇ ਤੇ ਉੱਥੇ ਦੀ ਵੀ ਫਰਕ ਹੈ, ਸੋਚ ਦਾ ਫਰਕ ਰੱਖਦੇ ਨੇ ਕਰਮਕਾਂਡੀ ਲੋਕ। ਖੈਰ ਸਮਾਂ ਜ਼ਿਆਦਾ ਨਾ ਲਵਾਂ, 2 ਮਿੰਟ ਭਾਈ ਸਾਹਿਬ ਜੀ ਤੋਂ ਜ਼ਿਆਦਾ ਮੰਗੇ ਸੀ, ਉਸ ਤੋਂ ਜ਼ਿਆਦਾ ਅੱਗੇ ਨਹੀਂ ਜਾਣਾ। ਸਤਿਗੁਰੂ ਆਖਦੇ ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਇਸ ਤਰ੍ਹਾਂ ਦੌੜ ਭੱਜ ਕਰਦਿਆਂ ਸਾਰਾ ਸੰਸਾਰ ਦੌੜ ਭੱਜ ਕਰਦਿਆਂ ਗਾ ਲਿਆ, ਹੁਣ ਹੇ ਹਰੀ ਤੁਹਾਡੇ ਦੁਆਰ ਤੇ ਆਏ ਹਾਂ। ਦੁਰਮਤ ਮੇਟ ਬੁੱਧ ਪ੍ਰਗਾਸੀ, ਜਨ ਨਾਨਕ ਗੁਰਮੁਖ ਤਾਰੀ। ਸਾਡੀ ਭੈੜੀ ਮੱਤ ਨੂੰ ਮਿਟਾ ਕਰਕੇ ਆਪਣੇ ਗੁਰੂ ਦੀ ਮੱਤ ਦੀ ਬੁੱਧ ਦਾ ਪ੍ਰਗਾਸ਼ ਚਾਨਣ ਸਾਡੇ ਮਨਾਂ ਦੇ ਅੰਦਰ ਹੋ ਜਾਵੇ। ਜਨ ਨਾਨਕ ਗੁਰਮੁਖ ਤਾਰੀ, ਤੇਰਾ ਸੇਵਕ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਗੁਰੂ ਦੇ ਵੱਲ ਮੁਖ ਕਰਕੇ ਜਿਹੜਾ ਰੱਖਦਾ ਹੈ ਉਹਨੂੰ ਤੂੰ ਤਾਰ ਦਿੰਦਾ ਹੈ ਇਹਨਾਂ ਔਗਣਾਂ ਤੋਂ। ਸਤਿਗੁਰੂ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।